540 ਕਰੋੜ ਜੇ ਨਹੀਂ ਲੱਭੇ ਨਾ ਦੇਂਗੇ ਸਾਨੂੰ ਦੇਂਗੇ ਸਾਨੂੰ ਬੀਬਾ ਜੀ ਇਹ ਜਿਹੜੇ 26 ਮੋਬਾਈਲ ਦਾ ਕਿਹਾ ਜਾ ਰਿਹਾ ਸੀ ਤੁਸੀਂ ਉਸ ਟਾਈਮ ਕਰਦੇ ਸੀ ਤੁਸੀਂ ਲੈਪਟਾਪ ਕੀ ਕੁਝ ਬਰਾਮਤੀ ਹੋਈ ਸੀ ਉਸ ਟਾਈਮ ਤੁਸੀਂ ਤੇ ਅੰਦਰ ਸੀ ਕਾਫੀ ਅਫਸਰ ਜੀ ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ ਫਾਰਦ ਜਿਹੜਾ ਲਿਖ ਕੇ ਦਿੰਦੇ ਆ ਕਿ ਇਹ ਬਰਾਮਤ ਹੋਇਆ ਹੈ ਤੁਸੀਂ ਉਹ ਪੜ੍ਹੋ ਤੁਨ ਸਾਰਾ ਸੱਚ ਮਿਲ ਜਾਊਗਾ ਪਰ ਤੁਹਾਡੇ ਆਪਣੇ ਦਫਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਕਰਕੇ ਇਹ ਸਾਰਾ ਪ੍ਰਬੰਧ ਕੀਤਾ ਚਲੋ ਲਾਅ ਐਂਡ ਆਰਡਰ ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ ਮੈਂ ਧੱਕਾ ਮਾਰਿਆ ਕਿਸੇ ਨੂੰ ਮੈਂ ਕਿਸੇ ਨੂੰ ਧੱਕਾ ਮਾਰਿਆ ਮੈਂ ਕਿਸੇ ਪੁਲਸਵਾਨੀ ਨੂੰ ਜੇ ਧੱਕਾ ਮਾਰਿਆ ਹੋਇਆ ਕੋਈ ਤਾਂ ਮੈਨੂੰ ਦੱਸੋ ਤੁਹਾਨੂੰ ਡਰ ਦਾ ਡਰ ਕਿਉਂ ਲੱਗਦਾ ਤੁਸੀਂ ਕਿਹ ਬਿਕਰਮ ਜੀਠੀਏ ਬਿਕਰਮ ਜੀਠੀਏ ਤੋਂ ਸਾਰੇ ਡਰਦੇ ਨੇ ਉਹ ਐਕਸਪੋਜ਼ ਕਰਦਾ ਹੈ ਉਹਦਾ ਉਹਨੂੰ ਇੰਨਾ ਵੱਡਾ ਇੰਨਾ ਨੇ ਬਣਾਤਾ ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ-ਦੁਆਲੇ ਕੁਝ ਨਹੀਂ ਦਿਸਦਾ ਗੱਲਾ ਬਿਕਰਮ ਮਜੀਠਿਆ ਦਸਦਾ ਅੰਕਲ ਦੀ ਮਾਰ ਖਤਮ ਹੋ ਜੇ ਉਹ ਵੀਰਨ ਦੀ ਨੀਤੀ ਮਕੀ ਨੇ ਹਾਂਜੀ ਅੰਕਲ ਦੀ ਮਾਰ ਖਤਮ ਹੋਣ ਜਾ ਰਹੀ ਹੈ ਜੀਤੇ ਸਾਹਿਬ ਦਾ ਰਮਾਂ ਨੀਤੀ ਰਹੇਗੀ ਪੂਰਾ ਨੀਤੀ ਤਾਂ ਵਕੀਲ ਬਣਾਣਗੇ ਮੈਂ ਪਰ ਮੈਂ ਅਸੀਤ ਆਪਣੇ ਬੰਦਿਆਂ ਨਾਲ ਹੈ ਕਿ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਆਂ